ਪਿਛਲੇ ਦੋ ਤਿੰਨ ਦਿਨ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ ਸਾਊਥ ਆਈਸਲੈਂਡ ਤੋਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਅਸੀਂ ਆਪਣੀ ਇੱਕ ਕਾਰ ਲੈ ਕੇ ਪੂਰਾ ਆਈਸਲੈਂਡ ਦਾ ਰੋਡ ਟ੍ਰਿਪ ਕਰ ਰਹੇ ਹਾਂ ਤੇ ਸਾਰਾ ਐਕਸਪਲੋਰ ਕਰ ਰਹੇ ਹਾਂ। ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਥੋਂ ਦੇ ਜਿਹੜੇ ਇੱਕ ਤਾਂ ਹੌਟ ਸਪ੍ਰਿੰਗਸ ਹੈ ਉਹ ਦਿਖਾਉਣ। ਧਰਤੀ ਦੇ ਥੱਲੇ ਇੱਥੇ ਜਵਾਲਾਮੁਖੀ ਹੈਗਾ ਤੇ ਜਵਾਲਾਮੁਖੀ ਇੱਥੇ ਫਟਦੇ ਆ ਤੇ ਜਿਹਨੂੰ ਵੋਲਕਨਸ ਕਹਿੰਦੇ ਇੰਗਲਿਸ਼ 'ਚ, ਤੇ ਧਰਤੀ ਥੱਲੋਂ ਅੱਗ ਨਿਕਲਦੀ ਹੈ, ਲਾਵਾ ਨਿਕਲਦਾ ਹੈਗਾ, ਤੇ ਉਹ ਥਾਵਾਂ ਦਿਖਾਵਾਂਗੇ। ਉਹਦਾ ਨਾਮ ਹੈਗਾ blue lagoon. Blue lagoon Iceland ਦੀ ਬਹੁਤ ਫੇਮਸ ਪਲੇਸ ਹੈਗੀ। ਤੇ ਇਸ ਤੋਂ ਬਿਨਾਂ ਰਾਹ ਜਾਂਦੇ ਜਾਂਦੇ ਹੋਰ ਕੀ ਕੁਛ ਆਊਗਾ ਤੇ ਉਹ ਸਾਰੀਆਂ ਥਾਵਾਂ ਦਿਖਾਵਾਂਗੇ। ਫਿਲਹਾਲ ਜਿੱਥੇ ਅਸੀਂ ਖੜੇ ਹਾਂ ਇੱਕ ਕੈਂਪ ਸਾਈਟ ਹੈ ਤੇ ਉਹ ਸਾਹਮਣੇ ਵਾਲੇ ਪਾਸੇ ਬਹੁਤ ਵੱਡਾ ਗਲੇਸ਼ੀਅਰ ਹੈ। ਜਿੰਨੇ ਗੋਰੇ ਲੋਕ ਆਉਂਦੇ ਆ ਨਾ ਹੋਰ, ਉਹ ਆਪਣੀਆਂ ਕੈਂਪਿੰਗ ਵੈਨਸ ਲੈ ਕੇ ਇਸ ਤਰ੍ਹਾਂ ਕਾਰ ਦੇ ਮਗਰ ਪਾ ਕੇ ਤੇ ਜਿੱਥੇ ਜੀ ਕਰਦਾ ਰਹਿ ਲੈਂਦੇ। ਆਈਸਲੈਂਡ 'ਚ ਖੁੱਲ੍ਹਾ, ਜਿੱਥੇ ਵੀ ਜੀ ਕਰਦਾ ਤੁਸੀਂ ਇੱਥੇ ਰੁਕ ਸਕਦੇ ਹੋ, ਘੁੰਮ ਫਿਰ ਕੇ ਦੇਖ ਸਕਦੇ ਹੋ। ਆਹ ਵੀ ਪੂਰੀ ਫੈਮਿਲੀ ਹੈ, ਇਹ ਵੀ ਕਾਰ ਰੈਂਟ ਤੇ ਇਹਨਾਂ ਨੇ ਕੀਤੀ ਹੋਈ ਹੈ, ਇਹ ਵੀ ਐਕਸਪਲੋਰ ਕਰ ਰਹੇ ਆ। ਤੇ ਜਿਹੜਾ ਹੁਣ ਅੱਜ ਦਾ ਅਸੀਂ ਆਪਣਾ ਸਫ਼ਰ ਸ਼ੁਰੂ ਕਰਨ ਜਾ ਰਹੇ ਹਾਂ, ਅਸੀਂ ਵੀ ਇੱਥੋਂ ਚੱਲਣ ਲੱਗੇ ਹਾਂ। ਅਸੀਂ ਜਾਣਾ ਇੱਥੋਂ ਡੇਢ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਦਾ ਆਪਣੀ ਡਰਾਈਵ ਰਹੂ। ਰਸਤੇ 'ਚ ਪਿੰਡ, ਸ਼ਹਿਰ ਸਭ ਕੁਝ ਆਊ ਤੇ ਉਹ ਦਿਖਾਵਾਂਗੇ। ਜਿਹੜੀ ਰੋਡ ਤੇ ਨਾ ਅਸੀਂ ਅੱਜ ਟਰੈਵਲ ਕਰ ਰਹੇ ਹਾਂ ਤੇ ਇਹਦਾ ਨਾਮ ਹੈਗਾ ਰਿੰਗ ਰੋਡ। ਪੂਰੇ ਆਈਸਲੈਂਡ ਉੱਪਰ ਦੀ ਇਹ ਘੁੰਮਦੀ ਹੈ ਤੇ ਸਾਰੀਆਂ ਇੱਕ ਕੋਸਟਲ ਲਾਈਨ ਵੀ ਇਹਨੂੰ ਕਹਿ ਸਕਦੇ ਹੋ। ਮਤਲਬ ਇਹ ਸਾਊਥ ਸਾਈਡ ਵੀ ਜਾਂਦੀ ਹੈ, ਈਸਟ ਸਾਈਡ ਵੀ, ਵੈਸਟ ਸਾਈਡ ਵੀ, ਨਾਰਥ ਸਾਈਡ ਵੀ, ਚਾਰੇ ਸਾਈਡਾਂ ਉੱਪਰ ਦੀ ਆਈਸਲੈਂਡ ਦੇ ਘੁੰਮ ਜਾਂਦੀ ਹੈ ਤੇ ਸਮੁੰਦਰ ਦੇ ਨਾਲ ਨਾਲ ਜਾਂਦੀ ਹੈ। ਜਿਹੜਾ ਐਟਲਾਂਟਿਕ ਓਸ਼ੀਅਨ ਹੈ ਤੇ ਉਹਦੇ ਨਾਲ ਨਾਲ ਅਸੀਂ ਅੱਜ ਡਰਾਈਵ ਕਰਾਂਗੇ। ਤਕਰੀਬਨ ਢਾਈ ਘੰਟੇ ਦੇ ਸਫ਼ਰ ਬਾਅਦ ਅਸੀਂ ਲਾਵੇ ਦੇ ਪਹਾੜਾਂ 'ਚ ਪਹੁੰਚ ਗਏ ਹਾਂ। ਚਾਰੇ ਪਾਸੇ ਸਾਡੇ ਲਾਵਾ ਹੀ ਲਾਵਾ ਤੇ ਯਾਦ ਆ ਰਹੀ ਹੈ ਸਾਨੂੰ ਇਥੋਪੀਆ ਦੀ। ਇਥੋਪੀਆ ਤੋਂ ਬਾਅਦ ਹੁਣ ਇਹੋ ਜਿਹੇ ਦੁਬਾਰਾ ਪਹਾੜ ਦੇਖਿਆ। ਬਿਲਕੁਲ ਖੁਸ਼ੀ ਸੇਮ ਉਵੇਂ ਆ ਹਨਾ। ਇਹ ਸਾਰਾ ਧਰਤੀ ਦੇ ਥੱਲੋਂ ਨਿਕਲਿਆ ਹੋਇਆ, ਅੱਗ ਨੇ ਉਬਾਲ ਉਬਾਲ ਬਣਾਇਆ ਲਾਵਾ। ਲਾਵੇ ਤੋਂ ਹੀ ਪਹਾੜ ਬਣਦੇ ਆ, ਅਸਲ 'ਚ ਪੱਥਰ ਲਾਵੇ ਤੋਂ ਹੀ ਬਣਦਾ। ਹਾਂਜੀ, ਤੇ ਲੋਕ ਵਾਪਸ ਆ ਰਹੇ ਆ, ਅਸੀਂ ਜਾ ਰਹੇ ਹਾਂ। ਤੇ ਜਿਹੜਾ ਬਲੂ ਲਗੂਨ ਹੈ ਤੁਹਾਨੂੰ ਦੱਸਦਾ, ਇਹਦਾ ਨਾਮ ਹੀ ਇਸੇ ਕਰਕੇ ਹੈ ਕਿਉਂਕਿ ਇੱਥੇ ਪਾਣੀ ਆ ਜਿਹੜਾ ਉਹ ਲਾਵੇ ਤੋਂ ਉੱਪਰ, ਮਤਲਬ ਗਰਮ ਗਰਮ ਪਾਣੀ ਧਰਤੀ ਦੇ ਥੱਲੇ ਜਿਹੜਾ ਜਵਾਲਾਮੁਖੀ ਹੈ ਹੁਣ ਵੀ, ਤੇ ਉਹਦੇ ਕਰਕੇ ਪਾਣੀ ਗਰਮ ਨਿਕਲਦਾ, ਹੌਟ ਸਪਰਿੰਗ। ਜਿਵੇਂ ਆਪਣੇ ਸਮਝ ਲਓ ਮਨੀਕਰਨ ਜਾਂ ਹਿਮਾਚਲ 'ਚ ਕਈ ਜਗ੍ਹਾ ਤੇ ਹੈ ਹਨਾ, ਇੰਡੀਆ 'ਚ ਤਾਂ ਖਾਸ ਕਰਕੇ ਹੈਗਾ ਹੀ ਹੈਗਾ ਆਪਣੇ। ਤੇ ਤੇ ਇੱਥੇ ਪਾਣੀ ਦਾ ਬਹੁਤ ਫਰਕ ਹੈ। ਹਜੇ ਤੱਕ ਤਾਂ ਫੋਟੋਜ਼ ਦੇਖੀਆਂ ਸੀਗੀਆਂ, ਫੋਟੋਜ਼ ਕਈ ਵਾਰੀ ਵੈਸੇ ਵੀ ਐਡੀਟਿੰਗ ਹੁੰਦੀ ਹੈ, ਤੇ ਹੁਣ ਪਹੁੰਚ ਕੇ ਪਤਾ ਲੱਗ ਜਾਊਗਾ ਵੀ ਕਿਵੇਂ ਦਾ। ਇਹ ਅਸੀਂ ਪਹੁੰਚ ਗਏ ਤੇ ਮੇਨ ਗੇਟ ਤੇ। ਤੇ ਆਈਸਲੈਂਡ ਦੀ ਇੱਕ ਸਿਫਤ ਦੇਖੋ, ਇਹਨਾਂ ਨੇ ਪਹਾੜਾਂ 'ਚ ਵੀ ਕੀ ਕੁਝ ਬਣਾ ਰੱਖਿਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਲਗੂਨ ਦਾ ਮੀਨਿੰਗ ਦੱਸਦਾ। ਤੇ ਲਗੂਨ ਦਾ ਮੀਨਿੰਗ ਹੁੰਦਾ ਬੇ, ਮਤਲਬ ਜਿਵੇਂ ਆਪਾਂ ਕਹਿੰਦੇ ਨਾ ਬੇ ਆਫ ਬੰਗਾਲ ਆਪਣੇ ਹੈਗਾ ਬੰਗਾਲ ਦੀ ਖਾੜੀ। ਖੁਸ਼ੀ ਪਹਿਲਾਂ ਬਾਹਰੋਂ ਦੇਖ ਲਈਏ, ਜਿਵੇਂ ਬੰਗਾਲ ਦੀ ਖਾੜੀ, ਉਵੇਂ ਬਲੂ ਲਗੂਨ ਵੀ ਨੀਲੀ ਖਾੜੀ ਆਈਸਲੈਂਡ। ਤੇ ਇਹ ਇਹਦਾ ਮਤਲਬ ਹੈ, ਇਸ ਜਗ੍ਹਾ ਤੇ ਅਸੀਂ ਆਏ ਹਾਂ। ਤੇ ਜੇ ਤੁਸੀਂ ਫ੍ਰੀ ਦੇਖਣਾ ਤੇ ਮਤਲਬ ਇੱਥੇ ਕੋਈ ਪੈਸਾ ਨਹੀਂ ਦੇਣਾ, ਤਾਂ ਫ੍ਰੀ ਤੁਸੀਂ ਇੱਧਰਲੇ ਪਾਸਿਓਂ ਦੇਖ ਸਕਦੇ ਹੋ, ਇਹਦਾ ਕੋਈ ਪੈਸਾ ਨਹੀਂ ਹੈਗਾ। ਤੇ ਜੇ ਤੁਸੀਂ ਅੰਦਰ ਜਾਣਾ ਤਾਂ ਇਹਦੀ ਟਿਕਟ ਹੈਗੀ। ਤੇ ਇਹੋ ਜਿਹਾ ਇਹੋ ਜਿਹਾ ਪਾਣੀ ਹੈ ਇਹ, ਵਾਕਈ ਵਾਕਿਆ ਹੀ ਸੋਹਣਾ ਹੈ।
ਐਂ ਲੱਗਦਾ ਮੈਂ ਕੋਈ ਉਹਦਾ ਹੁੰਦਾ ਨਾ ਕੈਲਸ਼ੀਅਮ ਦਾ ਪਾਣੀ ਹੁੰਦਾ,
ਹਾਂਜੀ, ਕੈਲਸ਼ੀਅਮ ਸਲਫਰ ਸਲਫਰ ਵਾਟਰ ਕਹਿੰਦੇ ਆ ਵੈਸੇ ਇਹਨੂੰ।
ਸਲਫਰ, ਜਿਵੇਂ ਆਪਾਂ ਉੱਥੇ ਨੀ ਦੇਖਿਆ ਸੀ ਟਰਕੀ ਸੀਗੇ, ਕੈਲਸ਼ੀਅਮ ਦੇ ਪਾਣੀ ਪਹਾੜ ਸੀਗੇ ਉਹ, ਓਦਾਂ ਦਾ ਹੀ ਆ ਵੀ ਚਿੱਟਾ ਚਿੱਟਾ ਜਿਹਾ।
ਹਾਂਜੀ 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 ਹਾਂਜੀ। ਤੇ ਆਹ ਦੇਖੋ ਕਿੱਡਾ ਸੋਹਣਾ ਯਾਰ। ਵੈਸੇ ਕਹਿੰਦੇ ਇਹ ਗਰਮ ਆ, ਪਤਾ ਨਹੀਂ ਹੁਣ ਗਰਮ ਹੈਗਾ ਕਿ ਨਾ।
ਇੱਥੇ ਨਾ ਟੱਚ ਕਰੋ ਤੁਸੀਂ।
ਇੱਥੇ ਟੱਚ ਤਾਂ ਆਪਾਂ ਕਾਹਨੂੰ ਕਰਨਾ ਹੈਗਾ। ਆਈਸਲੈਂਡ 'ਚ ਨਾ ਪਹਿਲੀ ਕਿਤੇ ਜਗ੍ਹਾ ਤੇ ਟਿਕਟ ਰੱਖੀ ਮੈਂ ਸਾਨੂੰ ਮਿਲੀ ਹੈ, ਨਹੀਂ ਇਸ ਤੋਂ ਬਿਨਾਂ ਅਸੀਂ ਸਾਰੀਆਂ ਜਗ੍ਹਾਵਾਂ ਫ੍ਰੀ ਘੁੰਮੇ ਆ। ਤੇ ਕੋਈ ਪੈਸੇ ਦੇਣੇ ਦੁਖਦੇ ਨਹੀਂ ਬਣਦੇ, ਸਗੋਂ ਸਰਕਾਰ ਨੂੰ ਦੇਣੇ ਵੀ ਚਾਹੀਦੇ। ਤੇ ਕਿਉਂਕਿ ਇੰਨੇ ਦਿਨ ਅਸੀਂ ਜਮਾ ਫ੍ਰੀ ਵਾਂਗੂ, ਪੰਜ ਦਿਨ ਹੋ ਗਏ ਤਕਰੀਬਨ ਸਾਨੂੰ ਆਇਆਂ ਨੂੰ, ਪੰਜ ਦਿਨ ਬਿਲਕੁਲ ਮੁਫਤ ਘੁੰਮੇ ਆ। ਅੰਦਰ ਜਾ ਕੇ ਪੁੱਛਦੇ ਆ ਹੁਣ ਇਹਦੀ ਕਿੰਨੀ ਟਿਕਟ ਆ। ਲੈ ਵੀ ਹੁਣ ਕਰੀਏ ਐਂਟਰੀ ਇਹਦੇ ਵਿੱਚ। ਸਵੇਰ ਦੇ ਸੱਤ ਵਜੇ ਤੋਂ ਖੁੱਲ ਜਾਂਦਾ ਇਹ, ਸ਼ਾਮ ਦੇ ਗਿਆਰਾਂ ਵਜੇ ਤੱਕ ਖੁੱਲ੍ਹਾ ਰਹਿੰਦਾ ਗਾ। ਅੰਦਰੋਂ ਦਾ ਯਾਰ ਬੜਾ ਸੋਹਣਾ ਬਣਾਇਆ ਹੋਇਆ। ਆਹ ਹੈ ਸਾਹਮਣੇ ਵਾਲੇ ਪਾਸੇ ਰਿਸੈਪਸ਼ਨ ਆ ਗਈ ਮੇਰੇ ਖਿਆਲ 'ਚ, ਇੱਥੇ ਟਿਕਟਸ ਵਗੈਰਾ ਕੁਛ ਹੋਣਗੀਆਂ। ਜਿਹੜੀ ਇਹਦੀ ਟਿਕਟ ਹੈ ਉਹ ਅੱਸੀ ਪਾਉਂਡ ਤੋਂ ਸ਼ੁਰੂ ਹੋ ਜਾਂਦੀ ਹੈ, ਅੱਸੀ ਪਾਉਂਡ ਤੋਂ ਲੈ ਕੇ ਦੋ ਸੌ ਪਾਉਂਡ ਤੱਕ ਹੈ। ਅਲੱਗ-ਅਲੱਗ ਪੈਕੇਜ ਨੇ ਇਹ 'ਚ, ਬੇਸਿਕ, ਪ੍ਰੀਮੀਅਮ, ਇੱਕ ਸੁਪਰ, ਪਤਾ ਨਹੀਂ ਸਮਥਿੰਗ। ਤੇ ਇਹਦੇ 'ਚ ਅਲੱਗ-ਅਲੱਗ ਹੈ, ਕਿਸੇ 'ਚ ਦੋ ਡਰਿੰਕਸ ਮਿਲਦੀਆਂ, ਕਿਸੇ 'ਚ ਤਿੰਨ ਮਿਲਦੀਆਂ, ਕਿਸੇ 'ਚ ਫੇਸ ਮਾਸਕ ਹੈ, ਐਵੇਂ ਐਵੇਂ ਕਰਕੇ ਸਾਨੂੰ ਦੱਸਿਆ। ਤੇ ਅਸੀਂ ਬੇਸਿਕ ਟਿਕਟ ਲਈ ਹੈ, ਸਾਨੂੰ ਪਈ ਹੈਗੀ ਇੱਕ ਸੌ ਸੱਠ ਪਾਉਂਡ ਦੀ, ਮਤਲਬ ਸੋਲਾਂ ਹਜ਼ਾਰ ਦੀਆਂ ਅਸੀਂ ਇੰਡੀਅਨ ਪ੍ਰਾਈਸ 'ਚ ਦੱਸਣਾ, ਅੱਸੀ ਅੱਸੀ ਪਾਉਂਡ ਦੀਆਂ ਦੋਵਾਂ ਦੀਆਂ ਲਈਆਂ, ਸੋਲਾਂ ਹਜ਼ਾਰ ਦੀਆਂ ਟਿਕਟਾਂ ਪਈਆਂ।
ਕੰਫਰਟ ਵਾਲੀ ਆ।
ਤੇ ਆਹ ਸਾਨੂੰ ਇਹਨਾਂ ਨੇ ਹੱਥ ਤੇ ਬੰਨਣ ਨੂੰ ਤਾਂ ਬੈਂਡ, ਇਹਦੇ ਨਾਲ ਸਾਰਾ ਕੁਝ ਅੰਦਰ ਪੇ ਵਗੈਰਾ ਹੋਣਾ, ਪੈਸੇ ਵਗੈਰਾ ਜਿੰਨਾ ਮੰਨ ਲਓ ਅਸੀਂ ਅੰਦਰ ਖਰਚਾ ਕਰਾਂਗੇ, ਕੁਝ ਵੀ ਲੌਗਇਨ ਹੈ ਸਾਡਾ, ਤਾਂ ਉਹ ਇਹਦੇ 'ਚ ਰਹੂਗਾ। ਲਓ ਜੀ, ਇੱਥੋਂ ਹੋ ਗਈ ਹੈ ਸਾਡੀ ਲਗੂਨ 'ਚ ਐਂਟਰੀ। ਤੇ ਕੱਪੜੇ ਤੁਸੀਂ ਆਪਣੇ ਲੋਕਰ 'ਚ ਸਾਂਭ ਸਕਦੇ ਹੋ।
ਇੱਥੋਂ ਬਾਹਰ ਨਿਕਲਦੇ ਆ ਹੁਣ, ਦੇਖਦੇ ਆ ਬਾਹਰ ਕਿੰਨਾ ਕੁ ਕੁਛ ਹੈ। ਵਾਹ, ਕਾਫੀ ਵੱਡਾ ਇਹ ਤਾਂ। ਆਹ ਬਣੇ ਹੋਏ ਆ, ਇਹਨਾਂ ਦੇ ਵਿੱਚ ਬੈਠ ਸਕਦੇ ਹੋ। ਤੇ ਪਾਣੀ ਗਰਮ ਹੈ ਯਾਰ, ਤੇ ਵਾਹਵਾ ਗਰਮ ਆ। ਠੀਕ ਆ, ਮਤਲਬ ਜਿਵੇਂ ਆਪਾਂ ਗਰਮ ਪਾਣੀ ਨਾਲ ਨਹਾਉਂਦੇ ਹੁੰਦੇ ਉਹਨਾਂ ਕੁ ਗਰਮ ਹੈਗਾ। ਤੇ ਏਰੀਆ ਵਾਹਵਾ ਵੱਡਾ ਲੱਗ ਰਿਹਾ ਮੈਨੂੰ, ਦੂਰ ਦੂਰ ਤੱਕ ਲੋਕ ਤੈਰਦੇ ਫਿਰ ਰਹੇ ਆ। ਜਿਹੜਾ ਬਾਹਰ ਵਾਲਾ ਪਾਰਟ ਸੀਗਾ ਉਹ ਬਿਲਕੁਲ ਅਲੱਗ ਸੀਗਾ, ਉੱਥੇ ਸ਼ਾਇਦ ਬਾਹਰੇ ਬਾਹਰੇ ਇਕੱਲਾ ਦੇਖਣ ਨੂੰ ਆ। ਉਹ ਦੇਖੋ ਦੂਰ ਤੱਕ ਕਿੰਨੇ ਲੋਕ ਤੁਰੇ ਫਿਰਦੇ ਆ। ਤੇ ਇੱਧਰ ਆ ਸਾਈਡ ਤੇ ਬੈਠਣ ਨੂੰ ਹੀ ਬਣਾਇਆ ਹੋਇਆ, ਜੇ ਤੁਸੀਂ ਬਾਹਰੇ ਬੈਠਣਾ ਹੈਗਾ ਤਾਂ ਬੈਠ ਸਕਦੇ ਹੋ। ਤੇ ਪਾਣੀ ਮੈਨੂੰ ਲੱਗਦਾ ਹੈਗਾ ਕੋਈ ਪੈਂਤੀ ਅਠੱਤੀ ਡਿਗਰੀ, ਉਹ ਮੈਨੂੰ ਲੱਗਦਾ ਸ਼ਾਇਦ ਇਸ ਬਾਰੇ ਪਾਣੀ ਬਾਰੇ ਲਿਖਿਆ। ਉਹ ਦੇਖੋ ਸਾਹਮਣੇ, ਮਤਲਬ ਜਿੰਨਾ ਆਪਾਂ ਗਰਮ ਪਾਣੀ ਯੂਜ਼ ਕਰਦੇ ਹਾਂ, ਗਰਮ ਪਾਣੀ ਨਾਲ ਨਹਾਉਂਦੇ ਹਾਂ, ਓਨਾ ਕੁ ਗਰਮ ਆ। ਤੇ ਪੂਲ ਕਾਫੀ ਵੱਡਾ ਇਹ, ਤੇ ਇੱਥੇ ਇਹਦੇ ਏਰੀਆ ਬਾਰੇ ਵੀ ਜਾਣਕਾਰੀ ਦਿੱਤੀ ਹੋਈ ਹੈ, Blue Lagoon overview. Oh my God, ਇਹ ਤਾਂ ਬਹੁਤ ਵੱਡਾ ਏਰੀਆ ਤੇ ਇੰਨਾ ਕੁਛ ਹੈਗਾ ਇਹਦੇ ਵਿੱਚ ਦੇਖਣ ਨੂੰ, ਸਪਾ ਵਗੈਰਾ, lava restaurant in water, lagoon bar ਵੀ ਆ, ਮਾਸਕ ਬਾਰ ਵੀ ਆ। ਤੇ ਆਪਾਂ ਸਾਰੇ ਕਿਤੇ ਗੇੜੇ ਦੇਣੇ ਆ। ਤੇ ਇਹਦੇ ਚ ਐਲੀਮੈਂਟਸ ਕੀ ਕੀ ਹੈ? ਮਿਨਰਲਸ ਹਲੇਜ਼ ਅਠੱਤੀ ਡਿਗਰੀ ਇੱਥੇ ਵੀ ਲਿਖਿਆ ਹੈ, ਅਠੱਤੀ ਡਿਗਰੀ ਹੈਗਾ। ਬਲੂ ਹੈ, ਅੱਠ ਸੌ ਸਾਲ ਪੁਰਾਣਾ ਹੈ, ਨੌਂ ਮਿਲੀਅਨ ਲੀਟਰ, ਚਾਲੀ ਘੰਟੇ ਬਲੂ ਲਗੂਨ। ਤੇ ਇਹ Blue Lagoon is one of the twenty-five wonders of the world. Blue Lagoon ਬਾਰੇ ਜਾਣਕਾਰੀ ਹੈ ਸਾਰੀ ਇਹ। ਇੰਡੀਆ 'ਚ ਵੈਸੇ ਆਪਣੇ ਫ੍ਰੀ ਹੁੰਦਾ ਇਹ, ਭਾਵੇਂ ਖੀਰ ਗੰਗਾ ਟਰੈਕ ਤੇ ਚੱਲ ਜਾਓ ਉੱਥੇ ਹੀ ਫ੍ਰੀ ਆ, ਤੇ ਭਾਵੇਂ ਮਨੀਕਰਨ ਸਾਹਿਬ ਚੱਲ ਜਾਓ ਉੱਥੇ ਹੀ ਫ੍ਰੀ ਆ, ਹੋਰ ਵੀ ਹਿਮਾਚਲ 'ਚ ਕਾਫੀ ਜਗ੍ਹਾ ਤੇ ਫ੍ਰੀ ਆ। ਤੇ ਪਰ ਇੱਥੇ ਪੈਸੇ ਥੋੜੇ ਵੀ ਨਹੀਂ, ਵਾਹਵਾ ਵੀ ਨਹੀਂ, ਪਰ ਵਰਥ it ਆ ਮੈਨੂੰ ਲੱਗਦਾ। ਜਿਹੜੇ ਹਿਸਾਬ ਨਾਲ ਸਾਨੂੰ ਇਹਨਾਂ ਨੇ ਕਿਹਾ ਹੈਗਾ, ਇੱਕ ਫੇਸ ਤੇ ਲਾਉਣ ਨੂੰ ਮਾਸਕ ਦੇਣਗੇ, ਜਿਵੇਂ ਅਸੀਂ ਡੈਡ ਸੀ ਚ ਲਾਇਆ ਸੀ, ਡੈਡ ਸੀ ਚ ਸਕਿਨ ਤੇ ਉੱਤੇ ਪ੍ਰੋਟੈਕਟ ਕਰ ਲਈ, ਉਹ ਤਾਂ ਪੂਰੀ ਬਾਡੀ ਤੇ ਲਾਇਆ ਸੀਗਾ, ਤੇ ਉਹ ਦੇਣਗੇ। ਤੇ ਨਾਲ ਇੱਕ ਡਰਿੰਕ ਐਡ ਆਨ ਹੈ, ਡਰਿੰਕ ਵੀ ਮਿਲੂਗੀ। ਤੇ ਬਾਕੀ ਹੁਣ ਤੁਰੇ ਫਿਰਦੇ ਆ, ਇਹ ਗੱਲ ਦੀ ਫਰੀਡਮ ਆ, ਤੁਸੀਂ ਦੋ ਘੰਟੇ ਲਾਓ, ਤਿੰਨ ਘੰਟੇ ਲਾਓ, ਪੰਜ ਘੰਟੇ ਲਾਓ, ਤੇ ਗਿਆਰਾਂ ਵਜੇ ਬੰਦ ਹੁੰਦਾ, ਭਾਵੇਂ ਗਿਆਰਾਂ ਵਜੇ ਨਿਕਲ ਕੇ ਚੱਲ ਜਾਓ ਇਹਨਾਂ ਕਨੀ, ਇਹ ਤੁਹਾਨੂੰ ਕੁਝ ਨਹੀਂ ਕਹਿਣਗੇ ਵੀ ਤੁਸੀਂ ਜਾਓ। ਤੇ ਭੀੜ ਵੀ ਨਹੀਂ ਮਿਲ ਰਹੀ ਸਾਨੂੰ ਇੰਨੀ ਜ਼ਿਆਦਾ, ਵੈਸੇ ਮੋਸਟਲੀ ਕਹਿੰਦੇ ਆ, ਕਹਿੰਦੇ ਭੀੜ ਕਾਫੀ ਜ਼ਿਆਦਾ ਹੁੰਦੀ ਹੈ ਇੱਥੇ। ਕਿਆ ਖੂਬਸੂਰਤੀ ਹੈ ਯਾਰ ਇੱਥੋਂ ਦੀ। ਤੇ ਆ ਜਿੰਨੇ ਤੁਸੀਂ ਪਹਾੜ ਦੇਖ ਰਹੇ ਹੋ ਨਾ ਸਾਰੇ ਆਲੇ ਦੁਆਲੇ, ਸਾਰੇ ਲਾਵੇ ਦੇ ਪਹਾੜ ਆ ਇਹ, ਸਾਰਿਆਂ ਦੇ ਥੱਲੋਂ ਅੱਜ ਵੀ ਮਤਲਬ ਉਬਾਲੇ ਮਾਰਦੀ ਅੱਗ।
ਕਿਸੇ ਵੇਲੇ ਵੀ ਫਟ ਸਕਦਾ ਆਈਸਲੈਂਡ।
ਹੈਂ, ਫਿਰ ਆਪਾਂ ਇੱਥੇ ਕੀ ਕਰ ਰਹੇ ਹਾਂ ਹੁਣ?
ਹਾਂਜੀ, ਆਪਾਂ ਤਾਂ ਪਾਣੀ 'ਚ। ਇਹ ਜਗ੍ਹਾ ਬਾਰੇ ਜਿੰਨਾ ਸੁਣਿਆ ਸੀ ਨਾ, ਉਨੀ ਜ਼ਿਆਦਾ ਮਤਲਬ ਇੰਜੋਏ ਕਰਨ ਵਾਲੀ ਹੈਗੀ। ਤੇ ਸੁਣਿਆ ਸੀਗਾ ਵੀ ਜਦੋਂ ਵੀ ਆਈਸਲੈਂਡ ਆਓ ਤੇ ਜਾਣ ਦੇ ਵੇਲੇ, ਜਦੋਂ ਤੁਸੀਂ ਟੂਰ ਖਤਮ ਕਰਕੇ ਜਾਣਾ ਹੋਵੇ, ਵੀ ਇਹ ਤੁਹਾਡੀ ਥਕਾਨ ਲਾਹ ਦਿੰਦੀ ਹੈ ਇੱਕ ਤਰ੍ਹਾਂ ਨਾਲ। ਤੇ ਇਹ ਗੱਲ ਵਾਕਈ ਸੱਚ ਹੈ। ਤੇ ਵੀ ਇੱਥੇ ਪੂਰੇ ਆਈਸਲੈਂਡ 'ਚ ਜਿੰਨੀ ਠੰਡ ਸੀ, ਜਿੰਨੇ ਦਿਨ ਐ ਰਿਹਾ, ਇੱਥੇ ਗਰਮ ਪਾਣੀ ਨਾਲ ਥੋੜਾ ਨਹਾ ਕੇ ਰਿਲੈਕਸ ਹੁੰਦਾ ਬੰਦਾ। ਤੇ ਦੂਜਾ ਇਹ ਹੈ ਵੀ ਇਹ ਜਿਹੜਾ ਪਾਣੀ ਹੈਗਾ, ਇਹਦੇ 'ਚ ਸਪੈਸ਼ਲ ਥੋੜਾ ਜਿਹਾ ਉਹ ਹੈਗਾ, ਜਿਵੇਂ ਸਲਫਰ ਵਾਟਰ ਹੈ, ਬਾਡੀ ਲਈ ਜ਼ਿਆਦਾ ਚੰਗਾ ਹੈ। ਕਹਿੰਦੇ ਸਾਰਾ ਥਕੇਵਾਂ ਦੂਰ ਕਰਦਾ ਹੈਗਾ। ਤੇ ਸਾਹਮਣੇ ਵਾਲੇ ਪਾਸੇ ਕੈਫੇ ਆ ਗਿਆ ਤੇ ਕੈਫੇ ਤੇ ਦੇਖਦੇ ਆ ਹੁਣ ਕੀ ਕੁਛ ਹੈਗਾ। ਭੀੜ ਲੱਗੀ ਹੋਈ ਆ, ਖਾਲੀ ਹੋ ਜਾਣ ਤਾਂ ਫਿਰ ਲਵਾਂਗੇ।
ਆ ਗ੍ਰੀਨ ਜਿਹਾ ਕੀ ਆ?
ਪਤਾ ਨਹੀਂ ਯਾਰ। ਉਧਰ ਤਾਂ ਕਿਊ ਬਹੁਤ ਲੰਬੀ ਲੱਗੀ ਹੈ ਤੇ ਇਧਰੋਂ ਤੁਹਾਨੂੰ ਦਿਖਾ ਦਈਏ ਕਿ ਇਹਨਾਂ ਕੋਲੇ ਕੀ ਕੀ ਆ। ਮੇਰੇ ਖਿਆਲ 'ਚ water, sparkling water, fresh lemonade, beer, non alcoholic beer ਤੇ ਜੂਸ ਜਸ, ਆਹ ਕੁਛ ਹੈ ਮੇਰੇ ਖਿਆਲ 'ਚ। ਇਹੋ ਜਿਹਾ ਕੁਛ ਲੈ ਸਕਦੇ ਹੋ ਤੁਸੀਂ।
ਆ ਜਾਓ, ਵਾਰੀ ਆ ਗਈ।
ਹਾਂਜੀ, ਇੱਥੋਂ ਪੇ ਕਰਨਾ ਪੈਂਦਾ ਹੈਗਾ। Thank you. ਗਰਮ ਗਰਮ ਪਾਣੀ 'ਚ ਠੰਡਾ ਠੰਡਾ ਪੀਣ ਦਾ ਇਹ ਕੀ ਕੰਬੀਨੇਸ਼ਨ ਹੋਇਆ ਭਲਾ? ਹੈ ਹੀ ਠੰਡਾ, ਗਰਮ ਕੁਛ ਹੈ ਨਹੀਂ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਕਾਫੀ ਕੂਫੀ ਦੇ ਦਿਓ ਜੇ ਹੈਗੀ ਆ।
ਆ ਕੌਣ ਕਾਫੀ ਪੀਂਦਾ ਹੈ?
ਕਹਿੰਦੇ ਕਾਫੀ, ਕਹਿੰਦੇ ਕਾਫੀ ਹੈ ਨਹੀਂ ਗੀ। ਤੇ ਹੁਣ ਇੱਥੇ ਖੜ ਕੇ ਇਹ ਰਿਲੈਕਸ ਕਰ। ਇਹ ਅਸਲ 'ਚ ਨਾ ਜਿਹੜੀ ਜਗ੍ਹਾ ਹੈ, ਰਿਲੈਕਸ ਕਰਨ ਲਈ ਬਣੀ ਹੋਈ ਆ। ਮਤਲਬ ਤੁਸੀਂ ਆਪਣਾ ਹੌਲੀਡੇਜ਼ ਇੰਜੋਏ ਕਰਕੇ ਵਾਪਸ ਜਾ ਰਹੇ ਹੋ ਤਾਂ ਵੱਧ ਤੋਂ ਵੱਧ ਤੁਸੀਂ ਇੱਥੇ ਰਿਲੈਕਸ ਕਰ ਸਕਦੇ ਹੋ, ਟਾਈਮ ਸਪੈਂਡ ਕਰ ਸਕਦੇ ਹੋ। ਜਿੰਨਾ ਤੁਸੀਂ ਪੱਥਰ ਦੇਖ ਰਹੇ ਹੋ ਨਾ, ਇਹ ਸਾਰਾ ਲਾਵਾ ਹੈਗਾ, ਸਾਰੇ ਦਾ ਸਾਰਾ। ਇਹ ਬਸ ਐਂ ਐ ਸਹੀ ਹੋਇਆ ਹੋਇਆ ਹੈਗਾ, ਐਂ ਧਰਤੀ ਥੱਲੋਂ ਨਿਕਲਿਆ ਹੋਣਾ। ਤੇ ਆ ਇਹਦੇ ਉੱਪਰ ਆ ਜੰਮਿਆ ਹੋਇਆ ਸਾਰਾ ਚਿੱਟਾ, ਕੁਛ ਨਹੀਂ ਹੈਗਾ, ਸਲਫਰ ਵਗੈਰਾ ਇਹਦੇ ਤੇ ਜੰਮਿਆ ਹੋਇਆ ਹੈਗਾ। ਇਹ ਲਾਵੇ ਦੇ ਵਿੱਚ ਹੀ ਬਣਾਇਆ ਹੋਇਆ ਸਾਰਾ ਪੱਥਰਾਂ ਨੂੰ ਸਹੀ ਕਰ ਕਰ। ਸਾਈਡ ਤੇ ਥੋੜਾ ਜਿਹਾ ਜਾਓਗੇ ਤਾਂ ਫਿਰ ਪੱਥਰ ਚੁੱਭਦੇ ਆ ਤੁਹਾਡੇ, ਜਿਵੇਂ ਆਹ ਚੁੱਭ ਰਿਹਾ ਨਾ, ਆਹ ਸਾਹਮਣੇ ਵਾਲਾ ਪੱਥਰ ਹੈ, ਇਹ ਹੈ ਵੱਡਾ, ਇਹ ਪੱਥਰ ਚੁੱਭਦੇ ਆ ਫਿਰ।
ਲਓ ਜੀ, ਮਾਸਕ ਚੱਕ ਲਈਏ। Yeah, which one you want? This one is good. Okay, thank you very much. ਜਿਹੜੇ ਮਾਸਕ ਆ ਨਾ, ਤੇ ਇਹ ਇੱਕ ਤਾਂ ਸਾਡੇ ਇਨਕਲੂਡ ਸੀਗਾ ਪੈਕੇਜ 'ਚ, ਤੇ ਬਾਕੀ ਇਸ ਤੋਂ ਵੱਧ ਜੇ ਤੁਸੀਂ ਲੈਣਾ ਵਾਰੀ-ਵਾਰੀ ਤਾਂ ਇਹਨੂੰ ਸਕੈਨ ਕਰੋ, ਸਵੈਪ ਕਰੋ, ਜਿੰਨਾ ਮਰਜ਼ੀ ਮਹਿੰਗਾ ਲਵਾਈ ਜਾਓ, ਭਾਵੇਂ ਪੰਜ ਲਵਾ ਲਓ, ਦਸ ਲਵਾ ਲਓ, ਜੋ ਮਰਜ਼ੀ ਖਾਓ ਪੀਓ। ਐਂਡ ਤੇ ਜਾ ਕੇ ਜਿਹਨੇ ਹਿਸਾਬ ਕਰਨਾ ਇਹਨੇ ਕਰਨਾ, ਇਹਨੇ ਦੇਖਣਾ ਵੀ ਤੁਹਾਡੇ ਕਿੰਨੇ ਪੈਸੇ ਬਣਦੇ ਆ। ਫੈਸਿਲਿਟੀਜ਼ ਇਹਨਾਂ ਨੇ ਸਾਰੀਆਂ ਦਿੱਤੀਆਂ ਇੱਥੇ। ਆ ਦੇਖੋ, ਗਲਾਸ ਦਿੱਤਾ ਹੋਇਆ, ਸ਼ੀਸ਼ਾ ਸਾਰਾ, ਵੀ ਜੇ ਤੁਸੀਂ ਮਾਸਕ ਇੱਥੇ ਆ ਕੇ ਲਾਉਣਾ ਆਪਣੇ ਤਾਂ ਇਹਦੇ ਤੇ ਆ ਕੇ ਤੁਸੀਂ ਲਾ ਸਕਦੇ ਹੋ ਸ਼ੀਸ਼ੇ 'ਚ ਦੇਖ ਕੇ। ਨਹਾਉਂਦੇ ਨਹਾਉਂਦੇ ਉਹਨਾਂ ਜੇ ਪਿਆਸ ਲੱਗਿਆ ਹੋਵੇ ਤਾਂ ਟੂਟੀਆਂ ਲੱਗੀਆਂ ਹੋਈਆਂ ਸਾਈਡ ਤੇ। ਓਹ, ਪਰ ਪਾਣੀ ਇੰਨਾ ਕਿ ਜ਼ਿਆਦਾ ਠੰਡਾ ਪੈਂਦਾ ਸੀ, ਕਿਤੇ ਗਰਮ ਪਾਣੀ ਹੋਵੇ ਵੀ ਬਹੁਤ ਜ਼ਿਆਦਾ ਠੰਡਾ ਪਾਣੀ ਯਾਰ, ਬਿਮਾਰ ਕਰਨ ਵਾਲਾ ਕੰਮ ਹੈ ਤਾਂ। ਜਿਹੜਾ ਨਾ ਇਹਨਾਂ ਨੇ ਸਾਨੂੰ ਆ ਮਾਸਕ ਲਾਉਣ ਨੂੰ ਦਿੱਤਾ, ਸੇਮ ਆ ਚੀਜ਼ ਜੰਮੀ ਹੋਈ ਹੈ, ਸੇਮ ਜੰਮੀ ਹੋਈ ਹੈ। ਆਹ ਕੋਲੇ ਕਹਿੰਦਾ ਸੀ ਤੁਹਾਨੂੰ ਮੈਂ, ਕੋਲੇ ਆਏ ਸਾਰੇ। ਅੱਗ ਕਿਸੇ ਟਾਈਮ ਇਹਨਾਂ ਚੋਂ ਅੱਗ ਨਿਕਲੀ ਹੋਣੀ, ਸਾਰੇ ਧਰਤੀ ਦੇ ਥੱਲੋਂ ਸਾਰੇ ਨਿਕਲੇ ਆ। ਪੂਰੀ ਧਰਤੀ ਇਹੋ ਜਿਹੀ ਆ ਪੂਰੀ। ਵਾਪਸ ਜਾਂਦੇ ਹੋਏ ਨਾ ਜੇ ਟਾਈਮ ਲੱਗਿਆ ਤਾਂ ਤੁਹਾਨੂੰ ਦਿਖਾਵਾਂਗੇ ਰੁੱਕ ਕੇ। ਤੇ ਸਾਰਾ ਯਾਰ ਘੁੰਮਣ ਫਿਰਨ ਨੂੰ ਇਹਨਾਂ ਤੇ ਤੁਸੀਂ ਬੈਠ ਵੀ ਸਕਦੇ ਹੋ ਇੱਥੇ, ਆਰਾਮ ਨਾਲ ਵੇਟ ਕਰ ਸਕਦੇ ਹੋ ਇੱਥੇ। ਬਹੁਤ ਨਜ਼ਾਰੇ ਲੈ ਲਏ ਬਈ, ਤਕਰੀਬਨ ਹੋ ਗਿਆ ਡੇਢ ਘੰਟਾ ਅੰਦਰ ਆਇਆਂ ਨੂੰ, ਤੇ ਹੁਣ ਮੂੰਹ ਧੋਈਏ ਤੇ ਮਾਸਕ ਵੀ ਸੁੱਕ ਗਿਆ ਹੁਣ ਤਾਂ, ਮੂੰਹ ਧੋ ਕੇ ਬਾਹਰ ਨਿਕਲਦੇ ਆ। ਲਓ ਬਈ, ਟਾਈਮ ਆ ਗਿਆ ਬਾਹਰ ਨਿਕਲਣਾ ਹੁਣ। ਤੇ ਤੁਹਾਨੂੰ ਪਤਾ ਇਹ ਜਗ੍ਹਾ ਤੇ ਪੰਦਰਾਂ ਮਿੰਟ ਵੇਟ ਕੀਤੀ ਆ ਮੈਂ ਆਹ ਸ਼ਾਟ ਲੈਣ ਦੀ, ਇੰਨੀ ਜ਼ਿਆਦਾ ਭੀੜ ਸੀ। ਤੇ ਜੇ ਅੱਜ ਦੇ ਵਲੌਗ 'ਚ ਵੈਸੇ ਤਾਂ ਮੈਂ ਕੋਸ਼ਿਸ਼ ਕੀਤੀ ਹੈ ਮਤਲਬ ਪ੍ਰੋਪਰ ਕਵਰੇਜ ਹੋ ਸਕੇ, ਪਰ ਫਿਰ ਵੀ ਮਾਹੌਲ ਹੀ ਐਵੇਂ ਦਾ ਸੀ ਨਾ, ਕੁਛ ਨਾ ਕੁਛ ਰਹਿ ਹੀ ਜਾਂਦਾ, ਉਹਦੇ ਲਈ ਮਾਫੀ। ਤੇ ਇੱਥੋਂ ਹੁਣ ਆਪਾਂ ਟਾਵਲ ਲੈਣੇ ਆ। ਹਾਂਜੀ, ਇਹ ਟਾਵਲ ਦਿੰਦੇ ਆ ਜੀ ਇੱਥੇ ਇਹ ਵਾਲੇ, ਇਹਨੂੰ ਤੁਸੀਂ ਚੱਕ ਕੇ ਯੂਜ਼ ਕਰ ਸਕਦੇ ਹੋ, ਬਾਡੀ ਤੇ ਪਾ ਸਕਦੇ ਹੋ। ਫੀਲਿੰਗ ਲੈਣ ਦੇ ਪੈਸੇ ਆ ਬਾਈ ਜੀ, ਫੀਲਿੰਗ ਲੈਣ ਦੇ, ਹੋਰ ਗੱਲਬਾਤ ਕੁਛ ਨਹੀਂ। ਤੇ ਅੱਜ ਤਾਂ ਐਂ ਲੱਗਦਾ ਲੱਗਦਾ ਐ ਬਣਾਤਾ ਜਿਵੇਂ ਕਰਾਟੇ ਖੇਡਣ ਵਾਲਾ ਹੁੰਦਾ, ਇਹ ਕੁੰਫੂ ਪਾਂਡਾ ਉਹ ਖੇਡਦੇ ਨਹੀਂ ਹੁੰਦੇ ਚਾਈਨਾ 'ਚ, ਉਵੇਂ ਦਾ ਫੀਲ ਕਰ ਰਹੇ ਆ। ਤੇ ਹੁਣ ਬਾਹਰ ਨਿਕਲ ਕੇ ਇੱਥੇ ਆਸੇ-ਪਾਸੇ ਗੇੜੇ ਦਿੰਦੇ ਆ, ਆਸੇ-ਪਾਸੇ ਦੇਖਦੇ ਆ ਕਿੰਨਾ ਕੁ। ਅੰਦਰੋਂ ਤਾਂ ਘੁੰਮ ਫਿਰ ਕੇ ਸਾਰਾ ਦੇਖਿਆ ਨਹੀਂ ਗਿਆ ਕਿਉਂਕਿ ਪਾਣੀ 'ਚ ਤੁਰਿਆ ਨਹੀਂ ਜਾਂਦਾ ਸੀ। ਫੈਸਿਲਿਟੀਜ਼ ਇਹਨਾਂ ਨੇ ਪੂਰੀਆਂ ਦਿੱਤੀਆਂ ਹੋਈਆਂ ਤੇ ਅੰਦਰ ਆ ਰੈਸਟੋਰੈਂਟ ਦਾ ਏਰੀਆ ਬਣਿਆ, ਤੇ ਜੇ ਤੁਸੀਂ ਕੁਛ ਅੰਦਰ ਆ ਕੇ ਸਪੈਸ਼ਲ ਖਾਣਾ ਪੀਣਾ ਤਾਂ ਇੱਥੇ ਬੈਠ ਸਕਦੇ ਹੋ, ਰਿਲੈਕਸ ਕਰ ਸਕਦੇ ਹੋ। ਨਹੀਂ ਫਿਰ ਮਤਲਬ ਤੁਸੀਂ ਜਾ ਸਕਦੇ ਹੋ। ਤੇ ਵੱਡੀ ਗੱਲ ਸਾਨੂੰ ਇਹ ਵਧੀਆ ਲੱਗੀ, ਟਾਈਮ ਦੀ ਰਿਸਟ੍ਰਿਕਸ਼ਨ ਕੋਈ ਨਹੀਂ ਯਾਰ, ਟਾਈਮ ਖੁੱਲ੍ਹਾ, ਜਿੰਨਾ ਮਰਜ਼ੀ ਘੁੰਮੋ ਫਿਰੋ ਅੰਦਰ।
ਭੀੜ ਵੀ ਨਹੀਂ ਹੁੰਦੀ, ਲੋਕ ਆਪੀ ਆਈ ਜਾਂਦੇ ਆ, ਜਾਈ ਜਾਂਦੇ ਆ। ਜਾਣ ਵੇਲੇ ਇਹਨਾਂ ਦੀਆਂ ਸ਼ਾਪਸ ਵੀ ਤੁਹਾਨੂੰ ਦਿਖਣਗੀਆਂ ਤੇ ਤੁਸੀਂ ਜਿਹੜੇ ਮਾਸਕ ਯੂਜ਼ ਕੀਤੇ ਨੇ ਇਹਨਾਂ ਦੇ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਤੁਸੀਂ ਵਰਤ ਵੀ ਸਕਦੇ ਹੋ, ਮਤਲਬ ਬਾਏ ਕਰ ਸਕਦੇ ਹੋ। ਮੈਂ ਤਾਂ ਪੂਰਾ ਵੀ ਨਹੀਂ ਲਾਇਆ ਸੀਗਾ। ਵੈਸੇ ਇੱਕ ਦਿਨ 'ਚ ਕੀ ਕਿਸ ਚੀਜ਼ ਦਾ ਰਿਜ਼ਲਟ ਕੱਢ ਲਓਗੇ ਤੁਸੀਂ ਸਿਰਫ ਸਿੰਗਲ ਡੇ 'ਚ ਵੀ ਆ ਵਧੀਆ ਜਾਂ ਘਟੀਆ। ਪਰ ਠੀਕ ਆ, ਮਾਰਕੀਟ ਹੈ, ਵੇਚਣ ਦਾ ਇਹਨਾਂ ਦਾ ਤਰੀਕਾ ਕਿਸੇ ਨੂੰ ਜ਼ਿਆਦਾ ਵਧੀਆ ਲੱਗ ਸਕਦਾ ਹੈ ਨਾ। ਲਓ ਜੀ, ਐਗਜ਼ਿਟ ਕਰੀਏ, ਨਿਕਲੀਏ ਬਾਹਰਲੇ ਪਾਸੇ। ਕੁੱਲ ਮਿਲਾ ਕੇ ਐਕਸਪੀਰੀਅੰਸ ਬਹੁਤ ਵਧੀਆ ਤੇ ਸ਼ਾਨਦਾਰ ਰਿਹਾ। ਤੇ ਹੁਣ ਅਸੀਂ ਚੱਲੇ ਹਾਂ ਇੱਥੋਂ ਰਾਜਧਾਨੀ ਨੂੰ ਉਹ ਵਾਪਸ, ਜਿਹੜੀ ਆਈਸਲੈਂਡ ਦੀ ਰਾਜਧਾਨੀ ਹੈ। ਤੇ ਅੱਜ ਸਾਡਾ ਆਈਸਲੈਂਡ 'ਚ ਲਾਸਟ ਦਿਨ ਸੀਗਾ ਇਹ, ਤੇ ਤਾਂ ਹੀ ਕਰਕੇ ਇੱਥੇ ਰੱਖਿਆ ਹੋਇਆ ਸੀਗਾ ਅਸੀਂ ਲਾਸਟ ਦਿਨ। ਕੱਲ੍ਹ ਨੂੰ ਸਾਡੀ ਫਲਾਈਟ ਹੈ ਲੰਡਨ ਨੂੰ ਇੱਥੋਂ ਵਾਪਸ। ਤੇ ਜਿਹੜਾ ਇਹ ਐਕਸਪੀਰੀਅੰਸ ਹੈ ਆਈਸਲੈਂਡ 'ਚ ਵੈਸੇ ਕਾਫੀ ਸਾਰੀਆਂ ਜਗ੍ਹਾਵਾਂ ਤੇ ਕੀਤਾ ਜਾ ਸਕਦਾ, ਪਰ ਮੋਸਟ ਪਾਪੂਲਰ ਜਿਹੜੀ ਇਹ ਪਲੇਸ ਹੈਗੀ, ਇਹਦਾ ਕਾਰਨ ਤਾਂ ਹੈਗਾ ਕਿਉਂਕਿ ਆਈਸਲੈਂਡ ਜਿਹੜੀ ਧਰਤੀ ਹੈ ਨਾ, ਮਤਲਬ ਜਵਾਲਾਮੁਖੀਆਂ ਦੀ ਧਰਤੀ ਹੈ, ਜਿੱਥੇ ਥੱਲੇ ਅੱਗ ਹੈ ਪੂਰੀ। ਮੈਂ ਸਿੱਧੇ ਸ਼ਬਦਾਂ 'ਚ ਕਹਾਂ ਵੀ ਇਹ ਅੱਗ ਦੇ ਗੋਲਿਆਂ ਤੇ ਟਿਕਿਆ ਹੋਇਆ ਜਿਹੜਾ ਇਹ ਦੇਸ਼ ਹੈਗਾ, ਕਿਸੇ ਟਾਈਮ ਵੀ ਫਟ ਸਕਦਾ ਹੈਗਾ। ਤੇ ਜਿਵੇਂ ਪ੍ਰੈਸ਼ਰ ਕੁੱਕਰ ਹੁੰਦਾ ਨਾ ਵੀ ਉਹਦੇ ਰਿਲੀਜ਼ ਹੋ ਜਾਂਦਾ, ਜਿਵੇਂ ਉਹਦੇ 'ਚ ਪ੍ਰੈਸ਼ਰ ਇੰਨਾ ਬਣ ਜਾਂਦਾ ਕਿਤੋਂ ਵੀ ਰਿਲੀਜ਼ ਹੋ ਜਾਂਦਾ। ਪੂਰੇ ਟੂਰ 'ਚ ਤੁਹਾਨੂੰ ਦਿਖਾਇਆ ਕਿਤੋਂ ਪਾਣੀ ਨਿਕਲ ਰਿਹਾ, ਕਿਤੋਂ ਲਾਵਾ ਨਿਕਲ ਰਿਹਾ, ਕਿਤੋਂ ਗਰਮ ਪਾਣੀ ਨਿਕਲ ਰਿਹਾ ਹੈਗਾ। ਤੇ ਆਹੀ ਚੀਜ਼ਾਂ ਆਈਆਂ ਸਾਰੇ ਆਈਸਲੈਂਡ 'ਚ। ਦੇਸ਼ ਬਹੁਤ ਸੋਹਣਾ ਸੀ, ਕੁੱਲ ਮਿਲਾ ਕੇ ਸਾਰਾ ਐਕਸਪੀਰੀਅੰਸ ਬਹੁਤ ਸੋਹਣਾ ਸੀਗਾ ਇੱਥੋਂ ਦਾ ਦੇਸ਼ ਦਾ। ਤੇ ਬਾਕੀ ਰਾਹ ਜਾਂਦੇ ਜਾਂਦੇ ਹੁਣ ਦੇਖਦੇ ਆ, ਹੋਰ ਚੀਜ਼ਾਂ ਦਿਖਾਉਂਦੇ ਆ, ਤੇ ਫਿਰ ਕੈਪੀਟਲ ਪਹੁੰਚ ਕੇ ਅੱਜ ਦਾ ਵਲੌਗ ਸਮਾਪਤ ਕਰਾਂਗੇ ਆਪਾਂ। ਖੁਸ਼ੀ ਐ ਨਹੀਂ ਜੀ ਕਰਦਾ ਹੁਣ ਤਾਂ ਵੀ ਆ ਜੈਕਟਾਂ ਜੂਕਟਾਂ ਜਿਹੀਆਂ ਲਾ ਕੇ ਮਾਰੀ ਐ, ਇੰਨੀ ਗਰਮੀ ਲੱਗ ਰਹੀ ਹੈ ਹਨਾ। ਤੇ ਜਿਹੜਾ ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਤੁਹਾਨੂੰ ਜਾਂਦੇ ਹੋਏ ਦਿਖਾਊਂਗਾ ਲਾਵਾ, ਆਹ ਸਾਰਾ ਪਹਾੜ ਲਾਵੇ ਦੇ ਆ ਸਾਰੇ, ਇਹ ਐਸੇ ਤਰ੍ਹਾਂ ਨਿਕਲਿਆ ਹੋਇਆ ਧਰਤੀ ਚੋਂ ਪੂਰੇ ਦਾ ਪੂਰਾ। ਤੇ ਇਹਨਾਂ ਨੇ ਪਹਾੜਾਂ ਦੇ ਵਿੱਚ ਕਾਫੀ ਸਾਰਾ ਤੁਰ ਕੇ ਆਉਣਾ ਪੈਂਦਾ ਪਹਿਲਾਂ, ਤੇ ਫਿਰ ਇੱਥੇ ਇਹ ਜਗ੍ਹਾ ਛਾਣਬੀਣ ਕਰਕੇ ਖੋਜ ਕਰਕੇ ਬਣਾਈ ਹੋਈ ਆ। ਪਾਣੀ 'ਚ ਨਾ ਉਦੋਂ ਦਿਖਾਇਆ ਨਹੀਂ ਗਿਆ ਸੀਗਾ ਚੰਗੀ ਤਰ੍ਹਾਂ। ਇਹੋ ਜਿਹੇ ਪੱਥਰ ਹੁੰਦੇ ਆ ਇਹ, ਇਹੋ ਜਿਹੇ। ਇਹਨਾਂ ਦਾ ਖੜਕਾ ਵੀ ਹੋਰ ਹਿਸਾਬ ਦਾ ਹੀ ਹੁੰਦਾ ਜਦੋਂ ਸਿੱਟਦੇ ਇਹਨਾਂ ਨੂੰ, ਖੋਖਲੇ ਜਿਹੇ ਹੈਗੇ ਅੰਦਰੋਂ। ਦੇਖੋ ਕੱਚੀ ਇੱਟ ਜਿਹੀ ਵਰਗਾ ਨਹੀਂ ਖੜਕਾ ਸੀਗਾ। ਇਹ ਦੇਖੋ ਕਿੰਨੇ ਲੋਕ ਹਜੇ ਤੱਕ ਆਈ ਜਾਂਦੇ ਆ। ਫਾਈਨਲੀ ਪਾਰਕਿੰਗ 'ਚ ਪਹੁੰਚ ਗਏ ਅਸੀਂ। ਨੇੜਿਓਂ ਦਿਖਾਈਏ ਨਾ, ਕੁਛ ਇਹੋ ਜਿਹੀ ਧਰਤੀ ਹੈ ਇਹ ਸਾਰੀ। ਆਹ ਪਹਾੜ ਮਿਲਣਗੇ ਤੁਹਾਨੂੰ ਇੱਥੇ। ਆਹ ਹੇਠਾਂ ਜਿੰਨਾ ਤੁਹਾਨੂੰ ਉੱਲੀ ਜਿਹੀ ਲੱਗੀ ਦਿਖਦੀ ਆ, ਇਹ ਵੀ ਘਾਹ ਹੈ ਸਾਰਾ। ਤੇ ਜਿਹੜਾ ਆਹ ਉੱਪਰ ਹੈਗਾ ਇਹ ਵੀ ਘਾਹ ਹੈ। ਆਹ ਦੇਖੋ, ਇਹ ਮੱਚ ਜਾਂਦਾ ਸਾਰਾ ਵਿੰਟਰ 'ਚ ਨਾ, ਬਰਫ਼ ਪੈਂਦੀ ਹੈ ਜਦੋਂ, ਉਦੋਂ ਸਾਰਾ ਸੜ ਜਾਂਦਾ ਹੈਗਾ।
ਇਹੋ ਜਿਹਾ ਇਲਾਕਾ ਸਾਰਾ, ਦੂਰ ਦੂਰ ਤੱਕ ਜਿੱਥੇ ਤੱਕ ਤੁਹਾਡੀ ਨਿਗਾਹ ਜਾਊਗੀ, ਇਹੋ ਜੀ ਵਿਰਾਨ ਐਂ ਪਈ ਹੈ ਧਰਤੀ, ਇੰਨਾ ਲਾਵਾ ਨਿਕਲਿਆ ਹੋਇਆ। ਮਿਲੀਅਨ ਸਾਲ ਤੋਂ ਦੱਸਦੇ ਆ, ਮਤਲਬ ਜਿਵੇਂ ਸਾਇੰਟਿਸਟ ਮੰਨਦੇ ਆ ਨਾ ਧਰਤੀ ਦੀ ਉਤਪਤੀ ਨੂੰ, ਵੈਸੇ ਰਿਲੀਜਨ ਹੋਰ ਹਿਸਾਬ ਨਾਲ ਦੱਸਦੇ ਆ ਤੇ ਜਿਹੜੇ ਸਾਇੰਟਿਸਟ ਆ ਉਹ ਦੱਸਦੇ ਆ ਵੀ ਡਾਇਨਾਸੌਰ ਸੀਗੇ ਇੱਥੇ, ਫਿਰ ਧਰਤੀ ਐਦਾਂ ਹੋ ਗਈ, ਮਤਲਬ ਬਿਗ ਬੈਂਗ ਹੋਇਆ, ਉਹ ਜਿਹੜੀ ਸਾਰੀ ਥਿਊਰੀ ਹੈਗੀ ਤੇ ਉਹ ਹੋਰ ਹਿਸਾਬ ਨਾਲ ਉਤਪਤੀ ਦੱਸਦੇ ਆ। ਉਹ ਮਿਲੀਅਨ ਬਿਲੀਅਨ ਸਾਲ ਦੀ ਪੁਰਾਣੀ ਗੱਲ ਕਰਦਾ ਵੀ ਉਦੋਂ ਐਦਾਂ ਸੀਗਾ। ਉਦੋਂ ਤੋਂ ਹੀ ਕਹਿੰਦੇ ਧਰਤੀ ਦੇ ਥੱਲੇ ਮਤਲਬ ਜਿਹੜਾ ਇਸ ਤਰ੍ਹਾਂ ਦਾ ਲਾਵਾ ਉਦੋਂ ਤੋਂ ਹੀ ਨਿਕਲ ਰਿਹਾ ਹੈਗਾ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਅੱਜ, ਤੇ ਜਿਹੜੀਆਂ ਧਰਤੀ ਦੇ ਹੇਠਾਂ ਪਲੇਟਾਂ ਹੁੰਦੀਆਂ, ਜਿਹੜੀਆਂ ਆਪਾਂ ਸੁਣਦੇ ਆਂ ਵੀ ਪਲੇਟਾਂ ਆਪਸ 'ਚ ਟਕਰਾ ਗਈਆਂ ਤੇ ਪਲੇਟਾਂ ਟਕਰਾ ਕੇ ਭੁਚਾਲ ਆ ਗਿਆ, ਤੂਫਾਨ ਆ ਗਿਆ, ਹਨਾ, ਉਹ ਪਲੇਟਾਂ ਵੀ ਇੱਥੇ ਦੇਖੀਆਂ ਜਾ ਸਕਦੀਆਂ। ਇੱਥੇ ਸਕੂਬਾ ਡਾਈਵਿੰਗ ਹੁੰਦੀ ਹੈ ਸਮੁੰਦਰ ਦੇ ਵਿੱਚ, ਜਿਵੇਂ ਅਸੀਂ ਅੰਡੇਮਾਨ ਨਿਕੋਬਾਰ ਕੀਤੀ ਸੀ ਨਾ, ਉਹ ਡਾਈਵ ਇੱਥੇ ਤੁਸੀਂ ਕਰਕੇ ਤੇ ਉਹ ਸਮੁੰਦਰ ਦੇ ਥੱਲੇ ਪਲੇਟਾਂ ਦੇਖ ਕੇ ਆ ਸਕਦੇ ਹੋ। ਇੱਥੋਂ ਦੀ ਉਹ ਖੂਬਸੂਰਤੀ ਹੈ। ਪਰ ਵਨ ਟਾਈਮ ਐਕਸਪੀਰੀਅੰਸ ਸੀ ਸਾਡਾ ਮਤਲਬ ਸਕੂਬਾ ਕਰਨ ਦਾ, ਦੁਬਾਰਾ ਜਾਣ ਨੂੰ ਜੀ ਨਹੀਂ ਕਰਦਾ। ਖੁਸ਼ੀ ਤਾਂ ਬਿਲਕੁਲ ਵੀ ਨਹੀਂ ਕਰਦਾ, ਨਾ ਮੇਰਾ ਕਰਦਾ ਹੈਗਾ। ਬਾਡੀ ਇੰਨੀ ਕੁ ਜ਼ਿਆਦਾ ਗਰਮ ਹੋ ਗਈ ਨਾ, ਠੰਡਾ ਠੰਡਾ ਪਾਣੀ ਪੀਣ ਨੂੰ ਜੀ ਕਰੀ ਜਾਂਦਾ। ਪਾਣੀ ਵੀ ਇਹਨਾਂ ਦੇ ਆਈਸਲੈਂਡ ਵਾਲਾ ਆਉਂਦਾ, ਆਈਸਲੈਂਡ ਸਪਰਿੰਗ ਪਾਣੀ ਬਹੁਤ ਸਵਾਦ ਆ ਯਾਰ ਸੱਚੀ ਇੱਥੋਂ ਦਾ।
While driving on uh, gravel roads, diesel or petrol, make sure to use the correct fuel type. Check the keychain or the sticker on.
ਇਹ ਪਹੁੰਚ ਗਏ ਜੀ ਅਸੀਂ ਆਪਣੇ ਹੋਟਲ ਅੱਜ ਦੇ, ਤੇ ਇੱਥੇ ਹੁਣ ਅਸੀਂ ਸਟੇ ਕਰਨਾ ਹੈਗਾ ਤੇ ਕੱਲ ਨੂੰ ਫਿਰ ਅੱਗੇ।